ਉਹ ਟਰੈਕਟਰ ਮੰਡੀ ਦੇ ਵਿੱਚ ਦਿਖਾਉਂਦੇ ਆ ਚਾਚਾ ਜੀ ਨਾਲ, ਚਾਚਾ ਜੀ ਨਾਲ ਮਿਲਾਉਂਦੇ ਆ, ਮੇਲ ਕਰਾਉਂਦੇ ਆ ਤੇ ਦਿਖਾਉਂਦੇ ਆ ਟਰੈਕਟਰ। ਹਾਂਜੀ ਚਾਚਾ ਜੀ, ਠੀਕ ਹੈ ਚਾਚਾ ਜੀ।
ਕਿਆ ਪਤਾ ਹੋਰ ਠੀਕ ਹੋ ਬਾਈ?
ਹਾਂ,
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਵੀਰੇ ਤੁਹਾਨੂੰ ਸਾਰਿਆਂ ਨੂੰ। ਇੱਕ ਨਾ ਬਾਈ ਇਹਨੂੰ ਸਪੋਰਟ ਕਰੋ ਰਾਤ ਦੱਬ ਕੇ, ਬੇਨਤੀ ਆ। ਪਹਿਲਾਂ ਪੇਜ ਇਹਦਾ ਬੰਦ ਹੋ ਗਿਆ, ਦੁਬਾਰੇ ਚਲਾਇਆ ਤੇ ਤੁਹਾਡੇ ਸਹਿਯੋਗ ਦੀ ਲੋੜ ਆ ਵੀਰੇ। ਤੇ ਬੜਾ ਭੱਜ ਕੇ ਆਉਂਦਾ ਫਿਰ ਇਹ ਕੰਮ ਕੁਮ ਛੱਡ ਕੇ ਘਰੋਂ ਆਉਂਦਾ ਕਿ ਮੈਂ ਵੀਡੀਓ ਬਣਾ ਕੇ ਆਉਂ ਚਾਚੇ ਨਾਲ। ਤੇ ਬੇਨਤੀ ਕਰਦੇ ਆ ਵੀਰੇ, ਸਪੋਰਟ ਜ਼ਰੂਰ ਕਰੋ।
ਠੀਕ।
ਤੇ ਸਭ ਤੋਂ ਪਹਿਲਾਂ ਪੁੱਤ ਆ ਗਿਆ ਟਰੈਕਟਰ ਸੱਠ
ਸੱਠ
ਟੀ ਟਵੰਟੀ ਹੈ, ਸੁਪਰ ਮੈਕਸ, ਥ੍ਰੀ ਸਪੀਡ ਹੈ, ਡਬਲ ਡਿਸਟ੍ਰੀਬਿਊਟਰ ਆ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ। ਟਾਇਰ ਹੈਗਾ ਪਚਾਸੀ ਨੱਬੇ ਪੈਸੇ। ਠੀਕ ਹੈ ਗੱਲ, ਸਵਾ ਕੁ ਪੰਜ ਲੱਖ ਲੋਨ ਹੋ ਜੂਗਾ। ਫਾਈਬਰ ਦੀ ਛਤਰੀ ਲਾ ਕੇ ਦੇਵਾਂਗੇ ਤੇ ਪੰਜ ਪਚਾਸੀ ਡਿਮਾਂਡ ਹੈ, ਟਰੈਕਟਰ ਦੇਵਾਂਗੇ ਸਾਢੇ ਪੰਜ ਲੱਖ।
ਸਾਢੇ ਪੰਜ ਦਾ।
ਠੀਕ ਹੈ ਜੀ।
ਠੀਕ।
ਉਸ ਤੋਂ ਬਾਅਦ ਆ ਗਿਆ ਪੰਜ ਸੌ ਇਕਵੰਜਾ, ਇੱਥੇ ਪੌਣੇ ਪੰਜ ਲੱਖ ਰੁਪਇਆ ਲੋਨ ਹੋ ਜੂਗਾ।
ਪੰਜ ਸੌ ਇਕਵੰਜਾ।
ਵੀਹ ਉੱਨੀ ਮਾਡਲ ਹੈ, ਵੀਹ ਦੀ ਆਰਸੀ ਹੈ।
ਠੀਕ।
ਤੇ ਸਾਈਡ ਗੇਅਰ ਆ, ਡਬਲ ਡਿਸਟ੍ਰੀਬਿਊਟਰ ਆ ਤੇ ਡੰਡਾ ਫੱਟੀ ਛਤਰੀ ਸਭ ਕੁਛ ਨਾਲ ਆ। ਚਾਰ ਲੱਖ ਪੈਂਹਠ ਹਜ਼ਾਰ ਡਿਮਾਂਡ ਹੈ, ਟਰੈਕਟਰ ਦੇਣਾ ਚਾਰ ਲੱਖ ਤੇ ਦਸ ਹਜ਼ਾਰ।
ਚਾਰ ਲੱਖ ਦਸ ਹਜ਼ਾਰ ਦਾ।
ਠੀਕ ਹੈ ਗੱਲ।
ਠੀਕ।
ਉਸ ਤੋਂ ਬਾਅਦ ਆ ਗਿਆ ਕਬੋਟਾ ਪਚਵੰਜਾ ਜ਼ੀਰੋ ਇੱਕ, ਪਚਵੰਜਾ ਐਚ ਪੀ ਹੁੰਦਾ, ਰਿਵਰਸ ਪੀਟੀਓ ਹੁੰਦਾ, ਡਬਲ ਡਿਸਟ੍ਰੀਬਿਊਟਰ, ਡੰਡਾ ਫੱਟੀ ਛਤਰੀ ਸਾਰਾ ਸਮਾਨ ਨਾਲ ਆ ਟਰੈਕਟਰ ਦੇ ਪਿੱਛੇ ਸਭ ਕੁਝ ਵੀਰੇ।
ਕਬੋਟਾ। ਠੀਕ। ਠੀਕ ਹੈ।
ਤੇ ਚਾਰੇ ਟਾਇਰ ਨਾਲ ਦੇ ਇਹਦੇ। ਟਾਇਰ ਹੈਗਾ ਬਾਈ ਅੱਸੀ ਪਚਾਸੀ ਰੁਪਏ ਦੇ ਨਾਲ ਦੇ। ਅਮ ਚਾਰ ਪਚਾਨਵੇਂ ਡਿਮਾਂਡ ਆ ਤੇ ਚਾਰ ਪੁਆਇੰਟ ਲੋਨ ਹੋ ਜੂਗਾ, ਟਰੈਕਟਰ ਦੇਣਾ ਸਾਢੇ ਚਾਰ ਲੱਖ ਦਾ।
ਸਾਢੇ ਚਾਰ ਲੱਖ ਦਾ।
ਆਹ ਟਰੈਕਟਰ ਚੱਲਿਆ ਜੀ ਪੰਜ ਸੌ ਨੱਬੇ ਘੰਟੇ, ਛੇ ਸੌ ਛੇ ਸੌ ਘੰਟਾ ਚੱਲਿਆ ਲਗਭਗ, ਬਿਲਕੁਲ ਨਵਾਂ, ਨਾਲ ਦੇ ਟਾਇਰ ਪਚਾਨਵੇਂ ਟਾਇਰ।
ਛੇ ਸੌ ਘੰਟਾ ਚੱਲਿਆ।
ਛੇ ਲੱਖ ਤੇ ਪੰਜਾਹ ਹਜ਼ਾਰ ਡਿਮਾਂਡ ਆ, ਟੌਪ ਮਾਡਲ ਆ, ਡਬਲ ਡਿਸਟ੍ਰੀਬਿਊਟਰ ਆ, ਸਾਰਾ ਸਮਾਨ ਆ, ਡੰਡਾ ਫੱਟੀ ਛਤਰੀ, ਟੂ ਸਪੀਡ ਦੇ ਵਿੱਚ। ਸਾਢੇ ਛੇ ਡਿਮਾਂਡ ਆ, ਟਰੈਕਟਰ ਦੇ ਦਾਂਗੇ ਪੂਰੇ ਛੇ ਲੱਖ ਰੁਪਏ ਦਾ।
ਛੇ ਲੱਖ ਰੁਪਏ।
ਠੀਕ ਆ ਗੱਲ। ਉਦੋਂ ਬਾਅਦ ਆ ਗਿਆ ਐਡੀਸ਼ਨਲ ਦੋ ਹਜ਼ਾਰ ਉੱਨੀ ਮਾਡਲ ਆ, ਮੂਹਰਲੇ ਟਾਇਰ ਬਿਲਕੁਲ ਨਵੇਂ ਪਾਤੇ, ਪਿਛਲੇ ਹੈਗੇ ਪਚਾਸੀ ਤੋਂ ਨੱਬੇ ਪੈਸੇ।
ਠੀਕ।
ਹਾਲੈਂਡ ਕੰਪਨੀ ਦੀ ਛਤਰੀ ਹੈ ਦੀ ਟਰੋਫੀ, ਡਬਲ ਡਿਸਟ੍ਰੀਬਿਊਟਰ ਆ, ਕਪੈਸਿਟੀ ਜੈਕ ਆ, ਡੰਡਾ ਫੱਟੀ ਛਤਰੀ ਸਭ ਕੁਝ ਨਾਲ। ਛੇ ਪਚਾਸੀ ਡਿਮਾਂਡ ਆ, ਟਰੈਕਟਰ ਦੇਵਾਂਗੇ ਛੇ ਲੱਖ ਤੇ ਦਸ ਹਜ਼ਾਰ ਦਾ।
ਛੇ ਲੱਖ ਦਸ ਹਜ਼ਾਰ ਦਾ।
ਠੀਕ ਹੈ ਗੱਲ। ਉਦੋਂ ਬਾਅਦ ਆ ਗਿਆ ਜੀ ਅਰਜਨ ਦੋ ਹਜ਼ਾਰ ਸੋਲਾਂ ਮਾਡਲ ਆ, ਪੰਜਾਬ ਨੰਬਰ ਆ, ਪੁਰਾਣਾ ਕੱਟਿਆ, ਮੂਹਰਲੇ ਨਵੇਂ ਟਾਇਰ ਆ, ਪਿਛਲੇ ਸੱਤਰ ਪਚੱਤਰ ਪੈਸੇ, ਸੱਤਰ ਪੈਸੇ ਟਾਇਰ, ਸਾਰਾ ਓਰੀਜਨਲ ਆ ਵੀਰੇ।
ਠੀਕ ਹੈ।
ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਿਓ, ਫੁੱਲ ਲੋਨ ਹੋ ਜੂਗਾ।
ਆਪਣੀ ਪੂਰੀ ਤਸੱਲੀ ਕਰਕੇ ਲੈ ਜਿਓ।
ਟਰੈਕਟਰ ਦੇ ਦਾਂਗੇ ਸਵਾ ਚਾਰ ਲੱਖ ਦਾ।
ਸਵਾ ਚਾਰ ਲੱਖ ਦਾ।
ਠੀਕ ਹੈ ਗੱਲ, ਬਹੁਤ ਵਧੀਆ ਵੀਰੇ। ਤੇ ਮੇਰਾ WhatsApp number ਹੈਗਾ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਪੰਤਾਲੀ, ਕਾਲਿੰਗ ਨੰਬਰ ਹੈਗਾ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਪੰਤਾਲੀ।
ਅੰਦਾਜ਼।
ਠੀਕ ਹੈ ਗੱਲ, ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਪੇਜ ਨੂੰ ਕਰ ਲਿਓ ਫੋਲੋ।
ਠੀਕ।
ਬਹੁਤ ਬਹੁਤ ਮਿਹਰਬਾਨੀ ਭਾਈ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।